ਹਾਂ, ਅੱਧੀ ਨੀਂਦ 'ਚ ਅੱਖਾਂ ਦੇਖ ਕਿੱਕਣਾ ਸਜਾਈ ਫਿਰਦਾ। ਇੰਨਾ ਚਾਅ ਚੜ੍ਹਿਆ ਹੋਇਆ। ਕਿੰਨੀ ਖੁਸ਼ੀ ਆ, ਸੱਚ ਦੱਸੀ। ਹੈਂ?
ਸਾਡੇ ਉੱਠ ਖੜੇ।
ਅੱਖਾਂ ਪੱਕੀਆਂ ਪਈਆਂ ਬਾਈ ਸਾਡੇ ਤਾਂ ਦੇਖਦੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ Heera 855 ਤੇ। ਬਾਕੀ ਜੀ ਬਾਈ, ਅੱਜ ਬਹੁਤ ਦਿਨਾਂ ਬਾਅਦ ਨੀਰਾ ਪਹੁੰਚਿਆ, ਬਹੁਤ ਚਾਅ ਚੜ੍ਹਿਆ ਪਿਆ। ਤੇ ਪੰਚ ਨੇ ਵੀ ਅੱਜ ਘਰੇ ਹੀ, ਐਤਵਾਰ ਆ, ਤੇ ਆ ਰਹੇ ਆ ਉਰੇ ਨੂੰ ਹੁਣ। ਉਹ ਤਾਂ ਜਦੇ ਬੈੱਡ 'ਤੇ ਛਾਲ ਮਾਰੀ, 6 ਵਜੇ ਫੋਨ ਕਰਿਆ, ਮੈਂ ਕਿਹਾ ਜਦ ਪਹੁੰਚ ਗਏ। ਉਹ ਮੰਗਾਇਆ ਬਾਈ ਘੋੜਿਆਂ ਦੀ ਅਸਲੀ ਜਾਨ। ਇਹਦੇ ਬਿਨਾਂ ਕੰਮ ਚੱਲਦਾ ਨਹੀਂ ਤਾ, ਫਿਰ ਗੱਡੀ ਉਹ ਮੰਗਾ ਲਈ ਹੁਣ। ਬਾਕੀ ਦੇਖਦੇ ਹਾਂ ਬਾਈ ਕੁਆਲਿਟੀ ਵਿੱਚ ਰੇਤੇ ਰੂਤੇ ਦਾ ਵੀ ਕਿਆ ਹਿਸਾਬ ਕਿਤਾਬ ਆ, ਜ਼ਿਆਦਾ ਨਾ ਨਾ ਹੋਵੇ। ਲੱਗਦਾ ਤਾਂ ਵਧੀਆ, ਬਾਕੀ ਦੇਖਦੇ ਹਾਂ ਹੁਣ ਧਰਾ ਕੇ। ਇਹ ਗੱਡੀ ਉਹ ਆਈ ਆ ਬਾਈ, ਘੱਟ ਮਿਲਦਾ ਨਹੀਂ ਤਾਂ। ਪਹਿਲਾਂ ਆਪਾਂ ਜੱਦੇ ਪੁੱਛੀ ਗਏ ਵੀ ਚੱਲ 10-15 ਕੁਇੰਟਲ ਮਿਲ ਜੇ ਆਪਾਂ ਨੂੰ ਵੀ ਸਰ ਜੇ। ਹੁਣ ਲੱਗੇ ਆ ਉਤਾਰਨ ਉਰੇ, ਫਿਰ ਕਰਾਂਗੇ ਅੰਦਰ। ਗੱਡੀ ਲੋਡ ਬਹੁਤ ਹੋਈ ਵੀ ਆ। ਹਾਂ, ਅੱਧੀ ਨੀਂਦ 'ਚ ਅੱਖਾਂ ਦੇਖ ਕਿੱਕਣਾ ਸਜਾਈ ਫਿਰਦਾ। ਇੰਨਾ ਚਾਅ ਚੜ੍ਹਿਆ ਹੋਇਆ। ਕਿੰਨੀ ਖੁਸ਼ੀ ਆ, ਸੱਚ ਦੱਸੀ। ਹੈਂ?
ਸਾਡੇ ਉੱਠ ਖੜੇ।
ਅੱਖਾਂ ਪੱਕੀਆਂ ਪਈਆਂ ਬਾਈ ਸਾਡੇ ਤਾਂ ਦੇਖਦੇ ਆ। ਲੱਗ ਗਏ ਖਾਣ। ਲੈ ਬਾਈ, ਸ਼ੁਰੂਆਤ ਵੀ ਕਰਤੀ, ਲੈ ਕੇ ਮਹਾਰਾਜ ਦਾ ਨਾਮ। ਹੁਣ ਕਿਆ ਕਰਦੇ ਕਿਰਪਾ।
ਹੁਣ ਤਾਂ ਕਿਰਪਾ ਹੋ ਗਈ।
ਗੱਡੀ ਹੁਣ ਸਾਡੇ ਘੋੜੇ ਗੋਲ ਕਰਦੇ ਐਨ, ਹੈਂ?
ਪਹਿਲਾਂ ਵਾਲਾ ਕੰਮ ਆ ਕਿ ਫੋਨ ਨਾ ਕਰੀਏ, ਹੁਣ ਤਾਂ ਗੱਡੀ ਆ ਗਈ ਬਈ।
ਹੁਣ ਤਾਂ ਆ ਗਈ, ਮਸੀਓਂ ਆਈ ਆ। ਛੇਵੇਂ ਦਿਨ ਆਈ ਆ ਗੱਡੀ।
ਸਤਿ ਸ੍ਰੀ ਅਕਾਲ। 8 ਦਿਨ ਦੇ ਵੇਟ ਕਰਦੇ।
8 ਦਿਨ ਦੇ ਲੱਗੇ ਹੋਏ ਸੀ ਬਾਈ ਮੰਗਾਉਣੇ ਨੂੰ। ਪਹਿਲਾਂ ਨੰਬਰ ਨਹੀਂ ਲੋਟ ਆਇਆ, ਜਾਂ ਨੰਬਰ ਆਇਆ ਫਿਰ ਇਹ ਨਹੀਂ ਲੋਟ ਆਇਆ। ਓਏ, ਉਹ ਕਰ, ਇੱਧਰਲੀ ਸਾਈਡ ਨੂੰ ਵੀ ਲਾ ਲਈ। ਪੰਚ। ਆਹ ਸਾਹਮਣੇ ਦੇਖ ਲੈ ਗੱਡੀ ਕਿਵੇਂ ਤਾਰਦੇ।
ਟੈਂਟ ਵਾਲੇ ਪੈਪ ਲਾਏ ਹੋਏ, ਟੈਂਟ ਵਾਲੇ। ਟੈਂਟ ਵਾਲੇ ਨੀ, ਇਹ ਤੂੜੀ ਵਾਲੇ ਜਿਹੜੇ ਲਾਏ ਕਦੇ ਟਰਾਲੇ ਸਾਈਡ। ਨੀਰਾ।
ਖੋਲੋ, ਖੋਲ। ਖੋਲੋ, ਖੋਲੋ, ਖੋਲ।
ਭਿੰਡਾ ਦੇਖ ਲਈ ਮੇਰਾ ਬਾਈ।
ਹੈਂ?
ਭਿੰਡਾ ਦੇਖ ਲਈ।
ਭਿੰਡਾ ਤਾਂ ਮੈਂ ਦੇਖਿਆ।
ਤਾਏ ਵਾਲਾ ਕੰਮ ਨਾ ਕਰਦੀਂ।
ਹੈਂ?
ਤਾਏ ਵਾਲਾ ਕੰਮ ਨਾ ਕਰਦੀਂ।
ਕਾਹਦਾ?
ਆਪ ਤਾਂ ਲੜਾਈ ਲੜਾਈ ਹੈ। ਅਗਲੇ ਨਾਲ ਦੇ।
ਤੋੜ ਤੇ ਦਿੱਤੇ ਨੇ।
ਸਾਜਰੇ ਹੀ ਬਾਹਰ ਕੱਢਤੇ ਇਹ ਤਾਂ। ਸਾਜਰੇ ਹੀ ਬਾਹਰ ਕੱਢਤੇ 6 ਵਜੇ।
ਕਿਆ ਕਰਦੇ?
ਘੋੜੇ। ਸੇਵਾ।
ਹਾਂ, ਮੈਂ ਤਾਂ 5 ਵਜੇ ਤੱਕ ਉੱਠਿਆ।
ਬੋਲਦਾ।
ਕੋਈ ਨਾ, ਆਪਣਾ ਕੰਮ ਸਾਫ਼ ਹੋ।
ਵਾਹ ਜੀ ਵਾਹ।
ਨੀਰਾ, ਨੀਰਾ, ਨੀਰਾ।
ਨੀਰਾ।
ਕਿੰਨੇ ਦਿਨ ਹੋ ਗਏ?
ਹਫ਼ਤਾ ਹੋ ਗਿਆ।
ਤੇਲ ਕਿੱਕਣਾ ਬਣਿਆ ਪਿਆ ਹੈ ਬੰਦ।
ਆਪਣੇ ਆਪ ਹੀ ਖੁੱਲੀ ਜਾਂਦਾ।
ਇਹ ਆ ਨੀਰਾ। ਘੋੜਿਆਂ ਦੀ ਆਨ ਬਾਨ ਸ਼ਾਨ।
ਇਹ ਚੱਲੂ ਉਰੇ।
ਇਹ ਘੱਟ ਰਹਿੰਦੀ ਸੀ ਬਸ, ਦਾਣਾ ਤਾਂ ਆਪਣਾ ਵਧੀਆ ਚੱਲਦਾ ਵਾ। ਇਹਦੇ ਕਰਕੇ ਨਹੀਂ।
ਹੁਣ ਕੋਈ ਘਾਟ ਵਾਧ ਨਹੀਂ।
ਹੁਣ ਨਹੀਂ ਕੋਈ ਵੀ। ਸ਼ੁਰੂ ਪਤਾ ਕਿਵੇਂ ਕਰਨਾ ਵਾ ਤੂੰ? ਹੈਂ?
ਹੈਂ?
ਇੱਕ ਵਾਰੀ ਚ ਨਹੀਂ ਸਾਰਾ ਪਾ ਦੇ ਹੁਣ।
ਥੋੜਾ ਥੋੜਾ। ਇੰਨਾ ਇੰਨਾ।
ਜਿੰਨਾ ਕੁ ਹੁਣ ਪਾਇਆ ਸਾਹਿਬਾਂ ਨੂੰ ਨਾ, ਉਨਾ ਕੁ ਸ਼ੁਰੂ ਕਰਨਾ ਪਹਿਲਾਂ।
ਕੋਲਾ ਕੁ ਲਾ ਲਾ।
ਆ ਜਾਵੇ ਫਿਰ।
ਕੋਲਾ ਕੁ, ਛੋਟਾ ਕੋਲਾ।
ਹਾਂ। ਦੋ ਤਿੰਨ ਵਾਰੀ, ਦੋ ਤਿੰਨ ਟਾਈਮ ਪੈ ਗਿਆ ਇੱਕਣ, ਉਹਦੇ ਬਾਅਦ ਇਹਨਾਂ ਨੇ ਬਣ ਜਾਣਾ ਅੰਦਰ ਸੈੱਟ, ਤੇ ਉਹੀ ਚੱਲੂ।
ਚਾਹੇ ਟੱਬਾ ਭਰ ਕੇ ਨਾ ਪਾ, ਕੋਲਾ ਹੀ ਪਾਈ ਚੱਲ ਰੋਜ਼।
ਨਾ, ਫਿਰ ਤਾਂ
2-2 ਘੰਟੇ ਘੰਟੇ ਬਾਅਦ, 2-2 ਘੰਟੇ ਬਾਅਦ।
ਆ ਹੈਗਾ ਹੁਣ।
ਟੱਬਾ।
ਮਸ਼ੀਨ ਲਿਆਉਣੇ ਉੱਤੇ ਚਾਚੇ ਦੇ।
ਛਾਨਣੇ ਵਾਲੀ।
ਛਾਣ ਕੇ ਆਪਾਂ ਨੇ ਉਹ ਖੂੰਜੇ ਲਾ ਲੈਣਾ ਉੱਥੇ ਅੰਦਰ ਅੱਧਾ ਕੁ, ਤੇ ਮਸ਼ੀਨ ਜਾਨੂੰ ਬਣ ਦੂ ਆਪਣੀ। ਛਾਨਣਾ। ਸਾਹਿਬਾਂ ਨੂੰ ਓਹਲਾ ਕਰਤਾ।
ਲੁਕੋ।
ਆ ਦੇਖ ਪੰਚ, ਕੱਲ੍ਹ ਸਾਡਾ ਸਾਰਾ ਦਿਨ ਲੰਘ ਗਿਆ। ਹੁਣ ਤਾਂ ਨਹੀਂ ਤੋੜੂ।
ਨਾ ਜੀ।
ਜੇ ਹੁਣ ਵੀ ਤੋੜਦਾ ਫਿਰ ਤਾਂ ਮਰ ਗਏ।
ਫਿਰ ਤਾਂ ਲਾਹਣ।
ਹੀਰੇ ਨੂੰ ਛੱਡ ਕੇ ਦੇਖੋ।
ਹੈਂ?
ਹੀਰੇ ਨੂੰ ਛੱਡ ਕੇ ਦੇਖੋ।
ਉਹ ਨਹੀਂ ਦੇਖ ਸਕਦਾ। ਇਹਦੇ ਲਈ ਲਾਉਂਗੇ ਪੰਗਾ ਮੈਂ ਕਹਿੰਦਾ, ਹਨਾ?
ਉਹਨੂੰ ਛੱਡੀ ਆ।
ਸਾਹਿਬਾਂ ਨੂੰ ਆਪਣੇ ਉੱਧਰ ਲਾ ਦੇਣਾ,
ਸਿਆਦੇ
ਨੂੰ ਉੱਥੇ ਅੰਦਰ, ਇਹਨੂੰ ਉਰੇ।
ਸਰਦਾ ਫੇਰ ਕਰਨਾ ਵੀ
ਇਹ ਹੈਲੋ ਬਾਈ ਜੀ, ਜਾਂ ਤਾਂ ਉਹਲੀ ਕੰਧ ਟੱਪ ਹੋਊਗੀ ਜਾਂ ਤਾਂ ਉੱਧਰਲੀ ਟੱਪ ਹੋਊਗੀ।
ਨਾ ਫਿਰ ਨਹੀਂ, ਦੇਖਦੇ ਆ ਲੰਨੇ ਪੰਗਾ ਕੇ ਜਾਣੇ
ਅੱਜ ਇਹ ਲੈਨੇ।
ਹੈ। ਅੱਜ ਆਪਾਂ ਨੇ ਬੱਟਾਂ ਵੀ ਉਹ ਖਾਲ ਰਹਿ ਗਈ ਇੱਕ, ਉਹ ਸਵਾਰ ਕੇ ਆਉਂਗਾ।
ਛੁੱਟੀ ਤੇ ਅੱਜ ਅਸੀਂ,
ਗੰਨੇ ਨੂੰ ਪਾਣੀ ਚੱਲਦਾ, ਕੱਲ੍ਹ ਨੂੰ ਲਾਉਂਗਾ ਮੱਕੀ ਨੂੰ।
ਸਾਲ ਦੇ
ਅੱਜ ਵੀ ਛੁੱਟੀ ਹੈ।
ਮੱਕੀ ਨੂੰ ਲਾਈਟ ਹੀ ਨਹੀਂ ਆਉਂਦੀ, ਲਾਈਟ ਹੁਣ ਆਉਂਦੀ ਆ ਮਸੀਂ 9 ਕੁ ਵਜੇ ਨੂੰ ਭੱਜ ਜਾਣੀ
ਪਹਿਲਾਂ ਪੱਤੇ ਹੀ ਹੋਇਆ।
ਮੂੰਗਫਲੀ ਵਿੱਚ। ਇਹ ਪਤਾ ਕਿਆ ਇਹ ਹੁੰਦੀ, ਇਹ ਏਡੇ ਏਡੇ ਲੰਬੇ ਆ।
ਬਰੀਕ ਕਰੇ ਬੰਦੇ ਜਿੱਕਾ ਉਹ ਕਰਦੇ ਹੁੰਦੇ ਆ ਥ੍ਰੈਚਰ।
ਹਾਂ, ਇਹਦੇ ਥ੍ਰੈਸ਼ਰ ਨੂੰ ਕੱਢੇ ਥ੍ਰੈਸ਼ਰ ਤੂੜੀ ਬਣ ਜਾਂਦੀ ਇੱਕ ਨਾ।
ਮੂੰਗਫਲੀ ਲੱਗ ਰਹੇ
ਹਾਂ, ਸਪੈਸ਼ਲ ਝਰਨੇ ਬਣਦੇ ਇਹਦੇ ਮੂੰਗਫਲੀ ਦੇ। ਖਾਂਦੀ ਆ,
ਢੇੜ ਵੀ ਦਿੱਤਾ, ਖਾ ਵੀ ਗਈ ਉਹ।
ਹੁਣ ਮਾਰੂੰਗੀ ਬੜਕਾ।
ਉਹਨੇ ਵੀ ਪਾਣੀ ਕੱਢਦੇ ਹੁਣ।
ਖਾਂਦੇ ਆ, ਮਾੜਾ ਭਰਾਈਏ।
ਵਾਹ ਜੀ ਵਾਹ।
ਸ਼ੁਰੂਆਤ ਸਾਡੀ ਕਰਮਾਂ ਵਾਲੀ ਤੇ ਹੋਣੀ ਆ। ਇਹ ਖਾ ਕੇ ਆਈ ਤੀ ਨੀਰਾ ਉੱਥੇ, ਯਾਦ ਆ? ਇਹਨੂੰ ਯਾਦ ਆ? ਉੱਥੇ ਨਹੀਂ ਗਏ ਤੇ ਬਾਈ ਨਾਲ ਹੈ?
ਦਸੰਬਰ ਦਸੰਬਰ ਚ।
ਦਸੰਬਰ ਚ ਗਏ ਤੇ ਐਂ ਵੀ ਯਾਦ ਆ ਤੈਨੂੰ?
ਦਸੰਬਰ ਚ ਗਏ ਤੇ ਰਾਤ ਨੂੰ ਤੜਕੇ ਸਵੇਰ ਨੂੰ ਤੁਰੇ ਤੇ 3 ਕੁ ਵਜੇ, ਪਤਾ ਨਹੀਂ 4 ਕੁ ਵਜੇ,
ਹੂੰ।
10 ਵਜੇ ਸਿਰ ਲੱਗ ਗਏ ਤੇ।
10 ਦਾ ਨੂੰ ਲੇਟ।
ਨਾ, 10 ਵਜੇ ਲੱਗ ਗਏ ਤੇ ਉੱਥੇ ਤੇ ਫਿਰ ਸ਼ਾਮ ਨੂੰ
ਕੱਲ ਚੀਜ਼ ਨੂੰ ਕੱਢ ਲਿਆ। ਕੱਲ ਚੀਜ਼ ਨੂੰ ਕੱਢ ਲਿਆ ਇੱਕ ਹੈਗਾ ਦਾਰੂ ਦਾਰੂ ਪੀਤੀ ਹੋਈ ਤੇਰੇ ਅੱਜ
ਫਿਰ ਉੱਥੇ 5 ਕੁ ਵਜੇ।
ਕਿੱਥੇ?
ਮੋਟਰ ਬਣਾਉਂਦੇ ਸੀ ਉੱਥੇ।
ਹਾਂ, ਕਹਿੰਦਾ ਮੈਂ ਬੈਠਣਾ ਉੱਪਰ।
ਨਹੀਂ ਚਾਹ
ਮੈਂ ਕਿਹਾ ਬਹਿ ਜਾ ਜੀ, ਕੋਈ ਨਾ ਆਂਦੇ। ਅਸੀਂ ਇਹ ਤਾਂ ਉਤਰ ਕੇ ਆਂਦੇ ਹੋਏ ਅਸੀਂ ਭੱਜ ਗਏ।
ਆਉਂਦੇ ਹੋਏ ਅਸੀਂ ਤੋਂ ਉਠਾ ਕੇ ਲਿਆਏ ਉਹਨੂੰ।
ਹਾਂ, ਬੰਦ ਕਰ।
ਬਾਈ ਕਿੰਨੇ ਕੁਇੰਟਲ ਆ ਜਾਂਦੇ ਉਹਦੇ ਵਿੱਚ?
ਅੱਜ 32 ਕੁ ਕੁਇੰਟਲ, 30 32 ਦਾ ਆ ਜਾਂਦਾ।
ਕਹਿੰਦਾ ਲੈ, ਕਹਿੰਦਾ ਅਸੀਂ ਵੀ ਘੋੜੇ ਰੱਖੇ ਹੋਏ। ਮੈਂ ਕਿਹਾ ਇਹ ਘੋੜਾ ਵਰਗਾ ਨਹੀਂ ਹੈਗਾ।
ਮੈਂ ਕਿਹਾ ਘਰ ਖੜੇ ਹੋਣਾ ਆਪਾਂ ਬਹਿ ਜੀ। ਮੈਂ ਕਿਹਾ, ਕਹਿੰਦਾ ਨਾ ਇਹ ਪਈ ਬੈਠਣਾ। ਮੈਂ ਕਿਹਾ ਆ ਜਾ, ਬਹਿ ਜਾ ਫਿਰ।
ਫੇਰ
ਆਇਆ ਜਾਂ ਮਾੜੇ ਜਿਹੇ ਉਹਨੇ ਪੈਰ ਜਿਹੇ ਹਿਲਾਏ, ਦੋ ਲੱਤਾਂ ਹੀ ਚੱਕਣ ਲੱਗਿਆ।
ਦੋ ਲੱਤੇ ਕੱਢੇ, ਕਹਿੰਦਾ ਬਾਈ
ਮੈਂ ਬਾਬਾ ਨਹੀਂ ਬਹਿ, ਹਮਤਾ ਤੇਰੇ ਹਲੇ।
ਦੋ ਲੱਤਾਂ ਜੀ ਚੱਕੀਆਂ ਪਿਛਲੀਆਂ। ਕਹਿੰਦਾ ਰਹਿਣ ਦੇ ਯਾਰ, ਮੈਂ ਫਿਰ ਬਹਿ ਲੂੰਗਾ ਕਦੇ।
ਇਹ ਤਾਂ ਨੀਰੇ ਦਾ ਨੀਰਾ
ਨੀਰਜ ਜੀ।
ਇੰਨਾ ਚਾਅ ਵਾ, ਸਾਜਰੇ ਉੱਠਿਆ, ਅੱਖਾਂ ਵੀ ਨਹੀਂ ਖੁੱਲੀਆਂ। ਹੋਰ
ਹਾਂਜੀ।
ਤੂੰ ਆਪ ਹੀ ਛੱਡਦੀ ਉਹ ਹੋ ਗਏ ਪੰਜ।
ਹੈਲੋ ਗਾਇਸ।
ਬਾਬੂ ਜੀ
ਉਹ ਬਣਾ ਲਈ ਤੂੜੀ।
ਤੂੜੀ ਕਿੱਥੇ ਤੂੰ ਨੀਰਾ ਆਉਂਗੀ, ਤੂੜੀ ਤਾਂ ਬਣਦੀ
ਪਤਾ ਨਹੀਂ।
ਸਤਿ ਸ਼੍ਰੀ ਅਕਾਲ।
ਰਹੇ।
ਹੋਰ
ਘਰ ਦੀ ਟਰਾਲੀ ਨੂੰ 1800 ਕਹਿੰਦੇ ਆ।
ਹੈ
ਘਰ ਦੀ ਟਰਾਲੀ ਨੂੰ 1800 ਕਹਿੰਦੇ, ਉਹ 1500।
ਕਿਆ ਰੇਟ ਕਹਿੰਦੀ ਬਾਈ?
15 1800 ਕਿਆ ਨੀਰਾ
ਇਹ ਕੁਇੰਟਲ ਕਿਆ ਰੇਟ
ਆਪਾਂ ਨੇ ਕਿਹੜਾ ਉਹ ਕਰਨੀ ਆ।
ਪਤਾ ਨਹੀਂ।
ਹੈ? ਨਹੀਂ ਪਤਾ।
1400 ਰੁਪਏ ਪਤਾ ਨਹੀਂ ਉਹ
ਪੁੱਜਦਾ ਹੈ। ਚੱਲ ਅਸੀਂ ਉੱਥੇ ਦੀ ਲੈ ਕੇ ਹਾਂ, ਅਸੀਂ ਬੱਕਰੀਆਂ ਲਿਆਏ ਤੇ 12 ਰੁਪਏ, 1200 ਰੁਪਏ ਕੁਇੰਟਲ। ਹੁਣ ਜਾਣੀ ਕਿ ਉਹਨੇ ਕਿਰਾਇਆ ਕਰੂਆ ਵੀ ਵਿੱਚ, ਹਨਾ?
ਕਿਰਾਏ ਵਿੱਚ ਹੀ ਆ।
ਕਿਆ ਰੇਟ ਆ ਹੈ?
ਇਹ ਬਈ ਹੁਣ ਪਿਆ
1450 ਰੁਪਏ ਵਿੱਚੇ ਕਿਰਾਇਆ।
ਵਿੱਚੇ ਕਿਰਾਇਆ।
ਕਿੱਥੇ ਤੇ ਆਏ ਹੋ?
ਉਹ ਰਾਜਸਥਾਨ ਤੇ ਹਨੂਮਾਨਗੜ੍ਹ ਤੇ।
ਅੱਛਾ।
ਚੱਕਰ ਆਏ ਪੈਂਦਾ, ਪਹਿਲਾਂ ਊਂ ਤਾਂ 1000 ਕੁ ਰੁਪਈਏ ਵੀ ਚੱਲੀ ਜਾਂਦਾ।
1000 1100 ਲਿਆਏ ਤੇ ਪਤਾ ਨਹੀਂ 1200।
ਉਹ ਹੈ ਹੀ ਆਹ ਰੇਟ ਆ, ਹੁਣ ਸੀਜ਼ਨ ਆਫ ਆ, ਮਿਲਦਾ ਹੀ ਨਹੀਂ ਹੈਗਾ।
ਹਾਂ, ਮੈਂ ਕਿਰਾਇਆ ਵੀ।
ਇਹਨੂੰ ਪੁੱਛ, 50 ਫੋਨ ਕਰ ਲਏ 50 ਬੰਦਿਆਂ ਨੂੰ, ਨੀਰੇ ਹੀ ਖਤਮ।
ਇਹ ਤਾਂ ਪਹਿਲਾਂ ਮੰਗਾਉਣਾ ਪੈਂਦਾ।
ਕੱਲ ਤੇ ਇਹਨੂੰ ਵੀ 8 ਦਿਨ ਹੋ ਗਏ ਆਪਣੇ ਤੁਰਪੀ ਗੱਡੀ ਆਏ ਹੋ ਗਏ ਆਏ ਮਿਲੇ।
ਐਵੇਂ
ਪੰਚ ਨੇ ਮੰਗਾਈ ਮੈਨੂੰ ਲੱਗਦਾ ਗੱਡੀ ਉਹ।
ਕਰੇ ਕਹਿ ਲੈ ਆ ਗਈ ਬਈ, ਆ ਗਏ। ਸਾਨੂੰ ਦੱਸਿਆ ਅਸੀਂ ਢਾਬੇ ਵਰ ਗਏ ਬਈ, ਆ ਗਏ ਰਾਤ ਨੂੰ। ਤੜਕੇ ਨੂੰ ਕਹਿੰਦਾ ਫਿਰ ਆ ਗਏ, ਆ ਗਏ। ਯਾਰ ਕਹਿੰਦਾ ਕਹਿੰਦਾ ਅਸੀਂ ਤਾਂ ਅਸੀਂ ਭਰਦੇ ਗੱਡੀ ਬਈ, ਲੋਡ ਕਰਦੇ ਆ।
ਇੰਨਾ ਫੁੱਦੂ ਲਾਇਆ ਸਾਡਾ।
ਤੂੜੀ ਪਾ ਦੇ ਕੋਈ। ਕਿੰਨੇ ਕੁਇੰਟਲ ਆ ਬਾਈ ਇਹ?
ਇਹ ਹੋਊਗਾ ਬਈ ਉਹ ਆ ਜਾਂਦਾ 32 ਕੁ ਕੁਇੰਟਲ ਆ ਜਾਂਦਾ, 30 28 ਕੁਇੰਟਲ ਆ।
28 ਕੁਇੰਟਲ। ਕੰਡਾ ਕਰਾਇਆ?
ਹੈਂ?
ਕੰਡਾ ਕਰਾਇਆ ਕਿ ਆ ਕੇ ਲਿਆਏ?
ਕੰਡਾ ਕਿਆ ਕਰਾਉਣਾ? ਹਾਂ, ਹਜੇ ਮੈਂ ਸੋਚਦਾ ਮੈਂ ਚੱਲ ਸੈਲਰੀ ਕਰਾ ਲੂੰਗਾ।
ਹਾਂ।
ਗੱਡੀ ਉਹ ਇੱਥੇ ਲਿਆ ਕੇ ਵਾਪਸ ਆ ਜਾਵੇ ਇੱਥੇ ਲੋਕੇਸ਼ਨ ਭੇਜੀ ਵੀ ਤੀ ਇਹਨਾਂ ਨੇ, ਫੋਨ ਵੀ ਨਹੀਂ ਕਰਿਆ।
ਅੱਛਾ।
ਉਹ ਦੂਏ ਬੰਦੇ ਦਾ ਫੋਨ ਨੰਬਰ ਤਾਂ ਉਹ ਹੋਰ ਪਾਸੇ ਗੇੜਾ ਲਾਉਣ ਗਿਆ ਵਾ। ਇਹਨਾਂ ਨੇ ਉਰੀ ਆ ਕੇ ਕਰਿਆ, ਨੇਤਰ ਨਾਲ ਗੱਲ ਕਰਾਈ, ਕਹਿੰਦਾ ਵੀ ਇਹ ਕੌਣ ਆ ਬੋਲਦਾ ਉਹ ਕਿ ਆ ਗਿਆ ਭਾਈ।
ਪੰਚ ਦਾ ਨਾਂ ਲੈਣਾ ਵੀ ਪੰਚ ਘੋੜੀਆਂ ਵਾਲੇ ਦੇ ਆ। ਪੰਚ
ਸਹੀ ਗੱਲ
ਹਾਂਜੀ।
ਦੀਆਂ ਘੋੜੀਆਂ ਭਾਈ ਹੁਣ ਕਿ ਨਹੀਂ?
ਐ ਨਹੀਂ ਨੀਰਾ ਮੰਗਾਇਆ।
ਇਹਨੇ ਹੀ ਮੰਗਾਇਆ ਹੋਰ ਕਿਆ।
ਚਾਹ ਤਾਂ ਦੇਖ ਸਕੂਲ ਤੇ ਅੱਖਾਂ ਵੀ ਨਹੀਂ ਖੁੱਲਦੀਆਂ ਅਜੇ ਵੀ,
ਹੂੰ। ਅੱਧਾ ਛੁੱਟੀ ਐ ਇਹਨੂੰ, ਅੱਧਾ ਐਤਵਾਰ ਆ।
ਅੱਖਾਂ ਵੀ ਨਹੀਂ ਖੁੱਲਦੀਆਂ।
ਹੂੰ। ਤੂੰ ਧੋ ਕੇ ਨਹੀਂ ਆਇਆ ਓਏ?
ਤੋ ਗਿਆ।
ਗਿੱਡ ਤਾਂ ਉੱਕਣਾ ਹੀ ਲੱਗੀ ਹੋਈ ਉੱਥੇ, ਗਿੱਡ ਤਾਂ ਉੱਕਣਾ ਹੀ ਲੱਗੀ ਹੋਈ ਹੈ।
ਹੈਂ? ਰਹਿ ਗਈ ਹੋਣੀ, ਰਹਿ ਗਈ ਹੋਣੀ।
ਇਹ ਨਹੀਂ ਹੈਗੀ ਹੋਣੀ ਕਹਿੰਦਾ ਕਰਦੇ ਤਗੜੀਆਂ ਉਹ।
ਮੈਂ ਤਾਂ ਇਹ ਨਹਾਉਣਾ ਤਾ।
ਹੁਣ ਨਹੀਂ ਛੱਡਦੇ ਕਿ
ਉਹ ਪੜਦੇ ਨੇ।
ਹੁਣ ਨਹੀਂ ਸਰਦੇ, ਹੁਣ ਤਾਂ ਇਹਨੂੰ ਜਿੱਥੇ ਮਰਜੀ ਲੈ ਜਾ।
ਅੱਛਾ,
ਉਧਰ ਦੇਖ ਲਈ ਉਹ ਸਾਈਡ ਨੂੰ ਬਾਹਰ ਨਾ ਨਿਕਲ।
ਮੈਨੂੰ ਵੀ ਦੇ ਦੇ ਥੋੜੀ, ਮੈਂ ਬੱਕਰੀਆਂ ਨੂੰ ਇੱਕ ਕੁਆਂਟਲ ਬੰਦੇ ਦੇ।
ਹੈਂ? ਲੈ ਲਾ ਭਾਈ, ਇਹ ਤੇ ਮੰਗਾ ਲਾ, ਤਰਾ ਲਾ ਇੱਕ ਗੱਡੀ ਹੋਰ।
ਨਾ ਨਾ, ਕੰਡਾ ਪਿਆ ਆਪਣੇ ਕੋਲ, ਆਪਾਂ ਨੇ ਕੰਡਾ ਕਰ ਲੈਣਾ।
8 ਦਿਨ। ਹੈਂ?
ਕੰਡਾ ਕਰ ਲੈਣਾ।
ਕਰ ਲਾ।
ਅਸੀਂ ਲਿਆਏ ਤੇ ਅੱਗੇ ਮੁੱਲਾ ਵਰਤੇ।
ਹੋਰ ਕਈ
ਹੇ ਪਰਮਾਤਮਾ, ਅੰਦਰ ਕਰਨ ਦਾ ਚੱਲ ਕਰਦੀ ਹੈ ਬਈ ਨੀਰਾ ਅੰਦਰ ਤੇ ਬਾਹਰ ਢੇਰ ਲੱਗਿਆ ਮੱਕੀ ਮੁੱਕੀ ਦਾ ਆਪਾਂ ਨਿਬੇੜਿਆ ਇਹ ਕੰਮ ਸਾਰਾ, ਤੇ ਉੱਥੇ ਪਾਣੀ ਲਾਉਣ ਨੂੰ ਸਵੇਰੇ ਹੁਣ ਲਾਉਂਗਾ ਮੈਂ ਸਾਜਰੇ।
ਬੱਲ ਬਖਸ਼ੀ, ਬੱਲ ਬਖਸ਼ੀ। ਚੱਲ ਮੇਰੇ ਅੰਦਰ ਕਰ ਦੀ। ਹੁਣ ਤਾਂ ਕੰਮ ਚੈੱਕ ਕਰ ਢੋਲਿਆ ਸ਼ੋਰ ਨਹੀਂ।
ਹੈਂ, ਚੈੱਕ ਕਰ ਡੋਲਿਆਂ ਜ਼ੋਰ ਨਹੀਂ। ਚੱਲ ਫਿਰ ਤੇਰਾ ਡੋਲਿਆਂ ਜ਼ੋਰ ਦੇਖੀਏ। ਇਹ ਪੰਚ ਤੇ
ਹਥਿਆਰ ਦੇ ਕੇ ਕਰਦੀ ਹੈ।
ਉਸਤਾਦ ਤੇ ਚੇਲਾ ਲੱਗਣ ਲੱਗੇ ਆ, ਇੱਥੇ ਲੰਘ ਜਾਂਦੇ ਆ।
ਉਹ ਇੱਥੇ ਕਿੱਦਾਂ ਚੜ੍ਹਦਾ?
ਲੰਘ ਜਾਣਾ ਅੰਦਰ ਨੂੰ। ਮੈਂ ਕਿਹੜਾ ਤੁਹਾਡੇ ਵਰਗਾ ਲਿਬੜਨਾ ਤਾਂ ਹੈ ਉਹ ਹੁਣ।
ਉਹ ਲਿਬੜਨਾ ਤਾਂ ਹੈਗਾ, ਫਿਰ ਚੜ੍ਹ ਜਾ ਇੱਧਰ ਨੂੰ। ਮੈਂ ਤਾਂ ਐਂ ਘੁੰਮੂਗਾ। ਉਹ ਆਏ ਨਾ ਕਰ, ਖੜ ਜਾ ਖੜ ਜਾ। ਆ ਫੜਾ ਬਾਈ ਮੈਨੂੰ ਅੰਦਰ ਨੂੰ ਸਮਾਨ ਕਰੀਏ। ਬਾਕੀ ਬਾਈ ਅੰਦਰ ਹੁਣ ਤੇ ਸਾਹਿਬਾਂ ਨੂੰ ਵੀ ਫਿਰ ਕੱਢਣ ਜੋਗਾ ਕਰੀਏ, ਇੱਕ ਸਾਈਡ ਖਾਲੀ ਕਰਨੀ ਪੈਣੀ।
ਸਾਹਿਬ ਨੂੰ ਅੰਨੇ ਜਾਂਦੀ ਸ਼ਾਮਾਂ ਇੱਥੇ ਹੀ ਬੰਨ੍ਹਦੇ ਉਰੇ।
ਇੱਥੇ ਹਾਂ, ਇੱਧਰ ਬੰਦ ਆ। ਆ ਦੇਖੋ ਮਿੱਟੀ, ਆਪਾਂ ਕਹਿੰਦੇ ਮਿੱਟੀ ਨਹੀਂ ਹੈਗੀ।
ਹੂੰ।
ਬਾਈ ਪੰਜੀ ਫੜਾਈ ਯਾਰ,
ਇਹਦੇ ਧਿਆਨ ਰੱਖਣਾ ਪੈਣਾ, ਇਹੀ ਬੰਨ ਪਾ ਦਿੰਦੀ ਆ
ਹੂੰ।
ਤਾਂ ਕਰਕੇ ਹੁਣ।
ਪੰਜੀ ਦੇ
ਕਾਲੇ
ਬਾਈ ਸਾਹਿਬਾਂ ਤੇ ਸ਼ੁਰੂਆਤ ਕਰੀ ਦੀ ਆਪਾਂ ਨੇ। ਸਾਰੇ ਮਿੱਟੀ
ਕਰਮਾਂ ਵਾਲੇ
ਪਾ ਦਈਏ ਹੋਰ ਥੋੜੀ ਮਿੱਟੀ ਮੁੱਟੀ।
ਜਿਹਨੂੰ ਪਾਉਨੇ ਆ ਹਜੇ, ਰੁਕ ਜਾ, ਮੈਂ ਇੱਧਰ ਬੰਨਣ ਦੇ ਮੈਨੂੰ ਹੈ।
ਪੱਲੜ ਪੁੱਲੜ ਤਾਂ ਨਹੀਂ ਲੈਣਾ? ਪੱਲੜ ਪੁੱਲੜ ਮਸ਼ੀਨ ਤੇ ਲਾ ਲੱਗੀ।
ਨਹੀਂ ਨਹੀਂ, ਚਲਾ ਦੇ। ਆਹੀ ਛਾਵਾਂ ਹੋ ਗਈ ਨਾ, ਦੇਖ ਦਰਖਤਾਂ ਦੀ ਕਿੰਨੀ ਸੋਹਣੀ ਹੈ ਨਾ।
ਹੂੰ।
ਆਹ ਜਿਹੜੇ ਲਾਏ ਆ ਡੇਕਾਂ ਆ ਨਹੀਂ ਹਰੀਆਂ ਹੋ ਗਈਆਂ ਫਿਰ ਨਹੀਂ। ਹੌਲੀ ਹੌਲੀ ਕਰ ਪੰਜ, ਕਾਹਲੀ ਨਾ ਤੇ ਕੁਛ ਨਹੀਂ ਬਣਨਾ।
ਤੇ ਹਲਕਾ ਬਹੁਤ ਹੈ।
ਹਲਕਾ ਨਾ ਉਹ ਤੂੜੀ ਉੱਪਰ ਨੂੰ ਕਰ ਲਾ ਮਾੜੀ ਮਾੜੀ। ਹਾਂਜੀ, ਲਿਆ ਉਧਰ ਆ ਜਾ ਫਿਰ ਵਿੱਚ ਵੜ ਚੜਿਆ।
ਐਂ ਕਰ, ਤੂੜੀ ਕਾਹਨੂੰ ਉੱਪਰ ਕਰਨੀ ਆ? ਐਂ ਕਰ ਦਿੰਦੇ ਇੱਧਰ ਨੂੰ, ਇੱਧਰ ਨੂੰ ਕਰ ਦਿੰਦੇ, ਇੱਧਰ ਨੂੰ।
ਹਾਂਜੀ ਬਾਈ, ਪਹੁੰਚ ਗਏ ਤੇ ਮੋਟਰ ਪਰ।
ਨੀਰਾ ਲਾਈ ਵੀ ਆ ਗਿਆ ਨੀਰਾ।
ਨੀਰਾ ਪਹੁੰਚ ਗਿਆ। ਨੀਰਾ ਪਹੁੰਚਣ ਦੇ ਬਾਅਦ ਬਾਈ ਮੱਕੀ ਦੇ ਅੱਜ ਫਿਰ ਉਹਨੂੰ ਛੱਡਿਆ ਵਾ ਤਾਂ ਗੰਨੇ ਨੂੰ ਪਾਣੀ ਉੱਥੇ, ਉਹ ਭਰ ਗਿਆ ਹੁਣ ਗੰਨਾ ਤੇ ਹੁਣ ਮੱਕੀ ਦੀ ਵਾਰੀ ਆਈ ਆ। ਜੇ ਘੰਟਾ ਕੁ ਲਾਈਟ ਰਹਿ ਗਈ ਫਿਰ ਭਰ ਜੂੰਗਾ ਸਾਰਾ। ਬਾਕੀ ਦੇਖਦੇ, ਲਾਈਟ ਬਹੁਤ ਘੱਟ ਆਉਂਦੀ ਆ ਤੇ ਨਹੀਂ ਸਵੇਰੇ ਸਾਜਰੇ ਫੇਰ ਚਲਾ ਕੇ ਆਪਾਂ ਨੇ ਸਾਰੇ ਭਰ ਦੇਣੇ। ਬਾਕੀ ਉਹਦੀਆਂ ਖਾਲਾਂ ਹੀ ਰਹਿੰਦੀਆਂ ਉੱਧਰ। ਉਹ ਪੰਚ ਕਹਿੰਦਾ ਚੱਲ ਜਾਨੂੰ ਮੈਂ ਉਹ ਸਿਰੇ ਜੇ ਸੈੱਟ ਕਰਦਾ ਜਿਹੜੇ ਆ ਖੂੰਜੇ ਵਾਲੇ ਆ। ਇੱਧਰ ਫਿਰ ਦੇਖ ਕੇ ਪਾਣੀ ਲਾਉਣਾ ਪੈਣਾ ਐਨ ਬਰਾਬਰ ਚੜਾ ਕੇ, ਫਿਰ ਨਾਲ ਦੀ ਨਾਲ ਬੰਦ ਕਰੀ ਜਾਣਾ ਆਪਾਂ ਨੇ। ਤੇ ਦੋ ਜਣੇ ਅਸੀਂ ਇੱਧਰ ਆ, ਪੰਚ ਇਕੱਲਾ ਹੀ ਸਾਂਭ ਲੈਂਦਾ। ਪੰਚ ਕਹਿੰਦਾ ਮੈਂ ਸਾਂਭਦਾ ਇਕੱਲਾ ਹੈ। ਉਹਨੇ ਆਹ ਬੱਟਾਂ ਬੁੱਟਾਂ ਜਿਹੀਆਂ ਸਾਰੀਆਂ ਢਵਾ ਕੇ ਪਾਣੀ ਭਰ ਕੇ ਪੂਰਾ ਕੱਦੂ ਵਾਂਗੂ ਉਹਨੇ ਫਿਰ ਕਹਿਣਾ ਉਹ ਗਲਤੀ ਹੋ ਗਈ। ਘੈਂਟ ਬੰਦਾ ਉਹ ਸਾਡਾ, ਲੱਗਿਆ ਪਿਆ ਕੰਮ। ਬਾਕੀ ਤੂੜੀਆਂ ਕਰਕੇ ਅਜੇ ਬਾਈ ਰਹਿੰਦੇ ਲਾਣ ਲੂਣ, ਕਣਕਾਂ ਕੁਣਕਾਂ ਮਾੜੀਆਂ ਮੋਟੀਆਂ ਜਿਹੜੀਆਂ ਹੈਗੀਆਂ, ਉਹਦੇ ਕਰਕੇ ਲਾਈਟ ਨਹੀਂ ਛੱਡਦੇ। ਤੇ ਰਾਤ ਨੂੰ ਆਉਂਦੀ ਆ 1:30 ਵਜੇ ਤੇ, ਫਿਰ ਰਾਤ ਨੂੰ ਦੇਖ ਕੇ ਪਾਣੀ ਲਾਉਣਾ ਪੈਣਾ ਇਹਨੂੰ। ਹੁਣ ਰਾਤ ਨੂੰ ਇਹ ਲਾਉਂਗਾ ਕੱਲ੍ਹ ਨੂੰ ਨਾ, ਅੱਜ ਰਾਤ ਨੂੰ ਆ ਜਾਣੀ। ਤੇ ਹੁਣ ਜਿੰਨਾ ਕੁ ਭਰਦਾ ਉਹ ਭਰੀਏ ਆਪਾਂ।
ਹਾਂ, ਆਹ ਦੇਖ ਲਓ ਬਾਈ, ਆਹ ਹਾਲ ਹੁੰਦਾ।
ਹੱਟ ਦੇ ਪਾਣੀ।
ਇੱਧਰ ਪੈਣ ਲੱਗ ਜਾਣਾ। ਹਜੇ ਤਾਂ ਗਾਹਾਂ ਨਿਕਲਣਾ ਇਹ, ਪਤਾ ਨਹੀਂ ਕਿੱਥੇ ਨਿਕਲ ਜਾਣਾ। ਕਰੋ ਵੀਰ ਜੀ ਬੰਦੇ ਨੂੰ, ਕਰੋ ਇਹਦਾ ਇਲਾਜ। ਦੂਰ ਤੇ ਭਰੀ, ਦੂਰ ਤੇ ਭਰ ਲਈ, ਉਹ ਸਾਈਡ ਸਾਈਡ ਤੇ ਭਰ ਲੈ, ਇੱਧਰ ਮੱਕੀ ਆ। ਪੈਰ।
ਫਿਰ ਇਹਨੇ ਗਣੇਸ਼ ਨੂੰ ਕੁੱਟੋ ਹੋਣਾ।
ਗਣੇਸ਼ ਬਾਬੇ ਨੇ ਕੰਮ ਖਰਾਬ ਕਰਿਆ ਹੋਇਆ ਇੱਧਰ।
ਗਣੇਸ਼ ਦੀ ਸਵਾਰੀ ਕਹਿੰਦੇ, ਸਵਾਰੀ ਨੂੰ ਆਪ।
ਚੂਹਾ ਤਾਂ ਬਹੁਤ ਤੰਗ ਕਰਦਾ ਯਾਰ। ਜਾਂ ਜੀਰੀ ਲਾਉਣੀ ਜਾਂ ਬਹੁਤ ਔਖਾ ਹੁੰਦਾ ਉਰੇ।
ਪਰਾਲੀ ਜੀ ਦੇਖੀ।
ਹੂੰ, ਵੱਟ ਤਾਂ ਦੇ ਕਿੱਡੀ ਲਾਈ ਵੀ ਆ ਮੈਂ ਮੋਟੀ। ਹੁਣ ਇਹਦੇ ਪਰ ਸਪਰੇਅ ਮਾਰਨੀ ਆ ਹੁਣ। ਆਹ ਕਰਕੇ ਨਾ ਨੀਰਾ ਅੰਦਰ ਕਰੀਏ, ਜਾਂ ਫਿਰ ਦੁਪਹਿਰਾ ਦੁਪਹਿਰਾ ਸਪਰੇਅ ਕਰੂੰਗਾ ਅੱਜ। ਪ੍ਰਸ਼ਾਦਾ ਪਾਣੀ ਅਸੀਂ ਭਾਈ ਛਕਿਆ ਏ, ਬਾਈਆਂ ਨੂੰ ਛਕਾਤਾ ਤਾਂ ਉਹਨਾਂ ਨੂੰ ਭੇਜਤਾ। ਨੀਰਾ ਬਈ ਹੁਣ ਆਹ ਟਾਈਮ 'ਚ ਮਹਿੰਗਾ ਬਹੁਤ ਪੈਂਦਾ ਏ, ਤੇ ਤਾਂ ਕਰਕੇ ਫਿਰ ਹੁਣ ਮੰਗਾਉਣਾ ਹੈਗਾ ਤਾਂ ਫਿਰ ਹੁਣ ਸੀਜ਼ਨ ਦੇ ਨੇੜੇ ਹੀ ਮੰਗਾ ਲੇ ਕਰਨਾ ਹੈ ਨਾ। ਬਾਕੀ ਉਹ ਜਿਹੜਾ ਬਰਸੀਨ ਵਾਲਾ ਸਾਰਾ ਖੇਤ ਆ, ਉਹ ਆਪਾਂ ਨੇ ਬੀਜਣੇ ਮੂੰਗਫਲੀ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਆਪਣੇ ਉਰੇ ਹੁੰਦੀ ਆ ਜਾਂ ਨਹੀਂ। ਰੇਤਲੀ ਠੀਕ ਆ ਜ਼ਮੀਨ। ਮੈਂ ਉਹਨੂੰ ਪੁੱਛਿਆ ਵੀ ਕਿਵੇਂ ਕਿਵੇਂ ਹੁੰਦੀ, ਉਹ ਆਪ ਵੀ ਲਾਉਂਦੇ ਆ ਬਾਈ, ਤੇ ਉਹ ਦੱਸ ਕੇ ਗਿਆ। ਤੇ ਹੁਣ ਦੇਖਦੇ ਤਜਰਬਾ ਕਰਕੇ ਐਤਕੀ ਬੀਜ ਦੇਖਦੇ ਆ ਵਧੀਆ ਲਿਆਉਣੇ। ਇੱਥੇ ਧਿਆਨ ਰੱਖੀ, ਇੱਥੇ ਬਹੁਤ ਖੱਡਾਂ ਹੀ ਆ। ਦੇਖ ਲੈ ਖੇਤ ਦੇ ਗੱਬੇ ਵੀ ਖੱਡਾਂ ਪਈਆਂ। ਉਹ ਦੇਖੀ ਫੇਰ ਤਾਂ ਨਹੀਂ ਜਾਂਦਾ ਪਾਣੀ ਉਧਰ? ਹੋਰ ਫੇਰ ਤਾਂ ਨਹੀਂ ਜਾਂਦਾ? ਮੱਕੀ ਦਾ ਤੈਨੂੰ ਕਿਹਾ ਧਿਆਨ ਰੱਖ, ਇੱਥੇ ਗੱਬੇ ਤੁਰੀ ਜਾ, ਆ ਕਹੀ ਕੁਹੀ ਜੀ ਨਾ ਘਮਾਈ ਜਾਨੀ, ਫੇਰ ਪੱਟ ਹੋਈ ਜਾਂਦੀ ਆ ਉਹ। ਸਾਰਾ ਕੁਝ ਤੇਰੇ।
ਮੈਨੂੰ ਫੋਨ ਕਰਕੇ ਕਹਿੰਦਾ, ਕਿਆ ਕਹਿੰਦਾ, ਮੈਂ ਤਾਂ ਜਰੀ ਸਮਝ, ਮੈਂ ਅੱਜ ਤੱਕ ਨਹੀਂ ਇਹਨੇ ਫੋਨ ਨੂੰ ਮੈਨੂੰ ਕਿਹਾ ਵੀ ਮੈਂ ਖਾਣ ਨੂੰ ਲਿਆਂਦਾ ਕੁਝ ਲੈ।
ਮੈਂ ਕਿਹਾ ਆ ਜਾ, ਕੋਈ ਖਾਣ ਨੂੰ ਲਿਆਇਆ ਹੋਇਆ ਤੇਰੇ ਵਾਸਤੇ, ਛੇਤੀ ਆ ਜਾ। ਮੈਂ ਕਿਹਾ
ਤਾਂ ਹੀ ਮੈਂ ਪਹਿਲੇ ਹੀ ਆਪਣੀ ਤਿਆਰੀ 'ਚ ਆਇਆ ਕੱਛਾ ਕੁੱਛਾ ਪਾ ਕੇ।
ਮੱਥਾ ਟੇਕ, ਆ ਜਾ ਵਿੱਚ ਮੈਦਾਨ ਦੇ। ਅਜੇ ਇੱਕ ਹੋਰ ਪਤੜਾ ਉਹ ਤਿਆਰ ਪੱਗ ਬੰਨੀ ਫਿਰਦਾ।
ਆਹ ਬੰਟੀ ਉਹ ਆ ਉਹਨੂੰ ਟੰਗ
ਮੈਂ ਕਿਹਾ ਆ ਜਾ, ਤੈਨੂੰ ਘੁਮਾ ਕੇ ਲਿਆਉਣਾ, ਛੇਤੀ ਆ।
ਆ ਗਿਆ।
ਕਦਾ ਆ ਗਿਆ।
ਉਹਨੂੰ ਦੱਸ ਗਿਆ ਉਹ ਤਾਂ ਬੰਦਾ ਮੋਟਰ ਪਰ ਜਾ ਕੇ ਨਹਾਉਂਦਾ ਸੀ।
ਫੋਟੋਆਂ ਦਾ ਹੀ ਪਤਾ ਕੱਲਾ ਫੋਟੋ ਹੁਣ।
ਇਹਨੂੰ ਫੋਟੋਆਂ ਦਾ ਪਤਾ
ਹਾਂ ਹਾਂ, ਆਹ ਸਨਮਾਨ ਚਿੰਨ੍ਹ ਅਜੇ ਪੰਚ ਨਹੀਂ ਹੈਗਾ।
ਆ ਰਾ ਇਧਰ।
ਹੈ। ਇਹਦਾ ਕੰਮ ਔਖਾ ਹੋ ਗਿਆ ਯਾਰ, ਖਤਰੇ ਵਾਲਾ ਕੰਮ ਤਾਂ।
ਮੂੰਹ ਢੱਕ ਲਾ ਆਪਣਾ, ਮੁੱਛਾਂ ਬਚ ਜਾਈਆਂ ਗਈਆਂ ਹੁਣ।
ਹਾਂ, ਆ ਫੜਾ ਹੁਰੇ।
ਮੇਰੀ ਗੱਲ ਸੁਣੋ, ਮੇਰੀ ਇੰਜਰੀ ਆਈ ਹੋਈ ਹੈ।
ਇੰਜਰੀ ਤਾਂ ਕਰਦੇ ਆ ਹੁਣ।
ਇੰਜਰੀ ਹੁਣ ਸਾਰੇ ਨੂੰ ਲੋਡ ਕਰ ਦੇਣਾ ਵੀਰ।
ਮੇਰਾ ਜਦੀ ਸਮਝ ਗਿਆ ਤਾਂ ਮੈਂ ਕਿਹਾ ਲੈ ਵੀ।
ਗੇਮ ਪੈ ਗਈ ਮੇਰੇ ਪਰ।
ਹਾਂ ਹੈ ਨਾ, ਸਾਰੀ ਅੰਦਰ ਕਰਨੀ ਆ।
ਆ ਗਿਆ ਲੋਟ। ਹਾਂ ਹਾਂ।
ਫੇਰ ਨਹੀਂ ਬਾਬਾ, ਕੱਲ ਦੀ ਛੁੱਟੀ ਲੈਣੀ ਪੈਣੀ ਫਿਰ।